Hallelujah, thank you Jesus. ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਸੁੰਦਰ ਸਵੇਰ ਦੇ ਲਈ, ਮੇਰੇ ਪਿਆਰੇ ਪ੍ਰਭੂ ਜੀ, ਜੋ ਤੁਸੀਂ ਸਾਨੂੰ ਅੱਜ ਸੁੰਦਰ ਸਵੇਰ ਪਿਤਾ ਫਿਰ ਦਿਖਾਈ। ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਤੁਹਾਡੀ ਤਾਰੀਫ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਰ, ਤੂੰ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੀ। ਤੁਹਾਡੀ ਦਇਆ ਸਦਾ ਦੀ ਮੇਰੇ ਪਰਮੇਸ਼ਰ, ਜੋ ਤੁਹਾਡੇ ਤੇ ਵਿਸ਼ਵਾਸ ਕਰਦੇ ਨੇ ਪ੍ਰਭੂ, ਉਹ ਆਨੰਦ ਜੀਵਨ ਨੂੰ ਪਾਉਂਦੇ ਨੇ ਮੇਰੇ ਪਰਮੇਸ਼ਰ ਪਿਤਾ। ਪਵਿੱਤਰ ਆਤਮਾ, ਮੈਂ ਤੁਹਾਡਾ thanks ਕਰਦੀ ਹਾਂ, ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡੀ ਤਾਰੀਫ ਕਰਦੀ ਹਾਂ ਪ੍ਰਭੂ ਜੀ। ਜਿੱਦਾਂ ਪਿਤਾ ਪਰਮੇਸ਼ਰ ਤੁਹਾਡੇ ਵਚਨ 'ਚ ਲਿਖਿਆ, ਮੁਬਾਰਕ ਹੈ ਪਰਮੇਸ਼ਰ ਜਿਸ ਨੇ ਮੇਰੀ ਪ੍ਰਾਰਥਨਾ ਨੂੰ ਰੱਦ ਨਹੀਂ ਕੀਤਾ, ਨਾ ਆਪਣੀ ਦਇਆ ਮੇਰੇ ਤੋਂ ਰੋਕੀ। ਸੱਚਮੁੱਚ ਮੇਰੇ ਪਰਮੇਸ਼ਰ, ਤੁਸੀਂ ਮੁਬਾਰਕ ਜੀ, ਜੋ ਪਿਤਾ ਸਾਡੀ ਪ੍ਰਾਰਥਨਾ ਨੂੰ ਰੱਦ ਨਹੀਂ ਕਰਦੇ, ਨਾ ਆਪਣੀ ਦਇਆ ਪਿਤਾ ਪਰਮੇਸ਼ਰ ਸਾਡੇ ਤੋਂ ਰੋਕਦੇ ਜੀ, ਕਿਉਂਕਿ ਤੁਸੀਂ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੀ। ਜਿੱਦਾਂ ਪਰਮੇਸ਼ਰ ਤੁਹਾਡੇ ਵਚਨ 'ਚ ਲਿਖਿਆ ਪ੍ਰਭੂ ਜੀ, ਜੇ ਦੁਖੀ ਜੇ ਤੇ ਪ੍ਰਾਰਥਨਾ ਕਰੋ, ਜੇ ਆਨੰਦ ਜੇ ਤੇ ਭਜਨ ਗਾਓ। ਮੇਰੇ ਪਰਮੇਸ਼ਰ ਯਹੋਵਾ ਖੁਦਾ ਬਾਪ, ਜੋ ਤੁਹਾਨੂੰ ਪਿਤਾ ਗ੍ਰਹਿਣ ਕਰ ਲੈਂਦਾ ਤੇ ਕੋਈ ਦੁਖੀ ਨਹੀਂ ਰਹਿੰਦਾ, ਉਹ ਆਨੰਦ ਜੀਵਨ ਨੂੰ ਪਿਤਾ ਪਾ ਲੈਂਦਾ। ਮੇਰੇ ਪਰਮੇਸ਼ਰ, ਸ਼ੈਤਾਨ ਦੇ ਸਾਰੇ ਹਥਿਆਰ, ਵੈਰੀ ਦੀ ਸਾਰੀ ਸ਼ਕਤੀ, ਕੀਤਾ ਕਰਾਇਆ, ਜਾਦੂ ਟੂਣਾ, ਪੀੜ੍ਹੀਆਂ ਦੇ ਸ਼ਰਾਪ ਉਹਨਾਂ ਦੇ ਜੀਵਨ 'ਚ ਖਤਮ ਹੁੰਦੇ ਨੇ। ਪ੍ਰਭੂ ਜੀ, ਜਿੰਨੇ ਵੀ ਜਣੇ ਇਸ ਪ੍ਰਾਰਥਨਾ ਨੂੰ ਸੁਣਨ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਆਤਮਾ ਉਹਨਾਂ ਨੂੰ ਛੂਵੇ, ਤੁਹਾਡਾ ਆਤਮਾ ਉਹਨਾਂ ਦੇ ਜੀਵਨ 'ਚ ਕਾਰਜ ਕਰੇ ਮੇਰੇ ਪਰਮੇਸ਼ਰ। ਤੁਹਾਡੇ ਸਵਰਗੀ ਦੂਤ ਖੁਦਾਵੰਦ ਉਹਨਾਂ ਦੇ ਘਰਾਂ 'ਚ, ਉਹਨਾਂ ਦੀ ਲਾਈਫ 'ਚ ਜਾਣ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਹਰ ਖੁਦਾਵੰਦ ਜੋ ਉਹਨਾਂ ਦੇ ਬੱਚਿਆਂ ਨੂੰ ਗੁੱਸੇ ਵਾਲੀ ਸਪਿਰਿਟ ਆਊਟ ਕਰਦੀ ਇਹਨਾਂ ਦੇ ਬੱਚਿਆਂ ਦੇ ਜੀਵਨ 'ਚ ਮੇਰੇ ਪਰਮੇਸ਼ਰ, ਜਿਹਦੇ ਬੱਚਿਆਂ ਨੂੰ ਗੁੱਸਾ ਦਵਾਉਂਦੀ ਜਾਂ ਇਹਨਾਂ ਦੇ ਘਰ 'ਚ ਲੜਾਈ ਝਗੜਾ ਹੁੰਦਾ ਏ, ਹਰ ਇੱਕ ਲੜਾਈ ਝਗੜਾ ਯਿਸੂ ਦੇ ਨਾਮ 'ਚ ਖਤਮ ਹੋ ਜੇ। ਮੇਰੇ ਪਰਮੇਸ਼ਰ ਯਹੋਵਾ ਬਾਪ, ਤੁਹਾਡਾ ਵਚਨ ਕਹਿੰਦਾ ਤੁਸੀਂ ਸ਼ਾਂਤੀ ਦੇ ਰਾਜਕੁਮਾਰ ਜੇ। ਮੇਰੇ ਪਿਆਰੇ ਪ੍ਰਭੂ ਜੀ, ਇਹ ਪਰਿਵਾਰ ਦੇ ਲਈ, ਇਹਨਾਂ ਦੇ ਘਰਾਂ ਦੇ ਲਈ ਮੈਂ ਸ਼ਾਂਤੀ ਨੂੰ ਮੰਗਦੀ ਹਾਂ ਪਰਮੇਸ਼ਰ। ਮੇਰੇ ਖੁਦਾ ਬਾਪ, ਹਰ ਇੱਕ ਬੋਝ, ਚਿੰਤਾ ਇਹਨਾਂ ਦੇ ਜੀਵਨ ਚੋਂ ਖਤਮ ਹੋ ਜੇ, ਕਿਉਂਕਿ ਤੁਹਾਡਾ ਵਚਨ ਕਹਿੰਦਾ ਮੇਰੇ ਪਿਆਰੇ ਪ੍ਰਭੂ ਜੀ, ਹੇ ਬੋਝ ਥੱਲੇ ਦੱਬੇ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦੇਵਾਂਗਾ। ਮੇਰੇ ਪਿਤਾ, ਤੁਹਾਡੀ ਸਲੀਬ ਚੁੱਕ ਕੇ ਪਿਤਾ ਤੁਹਾਡੇ ਮਗਰ ਤੁਰਨ ਵਾਲੇ ਬਣ ਜਾਣ ਮੇਰੇ ਪਰਮੇਸ਼ਰ। ਸ਼ੈਤਾਨ ਦੀ ਸਾਰੀ ਯੋਜਨਾ ਖਤਮ ਹੋ ਜੇ ਪਰਮੇਸ਼ਰ, ਕਿਉਂਕਿ ਖੁਦਾ ਤੁਹਾਡਾ ਵਚਨ ਪਿਤਾ ਪਰਮੇਸ਼ਰ ਕਹਿੰਦਾ ਹੈ, ਮੈਂ ਆਪਣਾ ਵਚਨ ਭੇਜ ਕੇ ਚੰਗਿਆਂ ਕਰਦਾ, ਵਾਲੀ ਤਬਾਹੀ ਤੋਂ ਬਚਾਉਣਾ। ਸੱਚਮੁੱਚ ਮੇਰੇ ਪਿਤਾ, ਹਰ ਇੱਕ ਤਬਾਹੀ ਇਹਨਾਂ ਦੇ ਜੀਵਨ 'ਚੋਂ ਖਤਮ ਹੋ ਜਾਏ ਮੇਰੇ ਪਰਮੇਸ਼ਰ। ਯਹੋਵਾ ਰਾਫਾ ਚੰਗਾ ਕਰਨ ਵਾਲਾ ਪਰਮੇਸ਼ਰ ਹੈ। ਹਰ ਇੱਕ ਬਿਮਾਰੀ ਇਹਨਾਂ ਦੇ ਜੀਵਨ 'ਚ ਖਤਮ ਹੋ ਜਾਏ ਯੀਸ਼ੂ ਦੇ ਨਾਮ 'ਚ। ਬਿਮਾਰੀ ਵਾਲੀ ਦੁਸ਼ਟ ਆਤਮਾ ਆਊਟ ਕਰਦੀ ਯੀਸ਼ੂ ਦੇ ਨਾਮ 'ਚ। ਸ਼ੂਗਰ, ਬੀਪੀ ਇਹਨਾਂ ਦੇ ਜੀਵਨ 'ਚ ਆਊਟ। ਜੋ ਬਿਮਾਰੀ ਹਰ ਇੱਕ ਕੈਂਸਰ, ਏਡਸ, HIV ਇਹਨਾਂ ਦੇ ਜੀਵਨ 'ਚੋਂ ਖਤਮ ਕਰਦੀ ਯੀਸ਼ੂ ਦੇ ਨਾਮ 'ਚ। ਪਰਮੇਸ਼ਰ, ਤੁਹਾਡਾ ਆਤਮਾ ਛੂ ਲੇ, ਤੁਹਾਡਾ ਆਤਮਾ ਇਹਨਾਂ ਦੇ ਜੀਵਨ 'ਚ ਕਾਰਜ ਕਰੇ ਮੇਰੇ ਪਰਮੇਸ਼ਰ ਯਹੋਵਾ ਰਾਫਾ ਚੰਗਾ ਕਰਨ ਵਾਲਾ। ਕਿਉਂਕਿ ਤੁਸੀਂ ਕਿਹਾ, ਮੈਂ ਯਹੋਵਾ ਰਾਫਾ ਚੰਗਾ ਕਰਨ ਵਾਲਾ ਵਾਂ। ਇਹਨਾਂ ਦੇ ਜੀਵਨ ਦੇ ਵਿੱਚੋਂ ਹਰ ਇੱਕ ਬਿਮਾਰੀ ਹਰ ਆਊਟ ਹੋ ਜੇ, ਆਊਟ ਹੋ ਜੇ ਯੀਸ਼ੂ ਦੇ ਨਾਲ। ਰਿਸੀਵ ਕਰੋ, ਪਰਮੇਸ਼ਰ ਦਾ ਆਤਮਾ ਤੁਹਾਨੂੰ ਛੂ ਰਿਹਾ। ਰਿਸੀਵ ਕਰੋ, ਪਰਮੇਸ਼ਰ ਦਾ ਆਤਮਾ ਤੁਹਾਡੇ ਜੀਵਨ 'ਚ, ਘਰਾਂ 'ਚ ਬਿਮਾਰੀਆਂ ਕੱਢ ਰਿਹਾ। Thank you Jesus, thank you Father, hallelujah. ਇਹਨਾਂ ਦੇ ਹਰ ਇੱਕ ਹਿੱਸੇ 'ਚੋਂ ਯੀਸ਼ੂ ਦੇ ਨਾਮ ਦੇ ਵਿੱਚ ਮੈਂ ਬਿਮਾਰੀ ਨੂੰ ਡਾਂਟਦੀ ਹਾਂ, ਇਸੇ ਘੜੀ ਆਊਟ ਹੋ ਜਾਏ ਯੀਸ਼ੂ ਦੇ ਨਾਮ 'ਚ। ਮੇਰੇ ਪਿਤਾ, ਮੈਂ ਤੁਹਾਡੀ ਤਾਰੀਫ ਕਰਦੀ ਹਾਂ ਪ੍ਰਭੂ ਜੀ। ਤੁਸੀਂ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੀ ਪਿਤਾ। ਪ੍ਰਭੂ, ਤੁਸੀਂ ਇੱਕ ਇੱਕ ਜਿਨ੍ਹਾਂ ਨੂੰ ਛੂਇਆ, ਇਹਨਾਂ ਦੇ ਜੀਵਨ 'ਚੋਂ ਹਰ ਇੱਕ ਬਿਮਾਰੀ ਨੂੰ ਪਿਤਾ ਡਾਂਟਿਆ ਤੇ ਕੱਢਿਆ ਮੇਰੇ ਪਿਤਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਹਰ ਇੱਕ ਦੁਸ਼ਟ ਆਤਮਾ ਦੇ ਜੀਵਨ 'ਚੋਂ ਖਤਮ ਕੀਤਾ ਪ੍ਰਭੂ। ਮੇਰੇ ਪਿਤਾ ਪਰਮੇਸ਼ਰ, ਤੁਸੀਂ ਸੱਚਮੁੱਚ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੀ ਪਿਤਾ। ਜਿੰਨੇ ਜਿੰਨੇ ਨੇ ਪ੍ਰਾਰਥਨਾ ਰਿਸੀਵ ਕੀਤਾ, ਮੇਰੇ ਪਰਮੇਸ਼ਰ, ਤੁਹਾਡੀ ਆਤਮਾ ਨੇ ਛੂਇਆ ਤੇ ਉਹ ਹੀਲ ਹੋ ਚੁੱਕੇ ਨੇ, ਉਹਨਾਂ ਦੇ ਘਰਾਣੇ ਹੀਲ ਹੋ ਚੁੱਕੇ ਨੇ ਪ੍ਰਭੂ ਜੀ। ਪ੍ਰਭੂ, ਤੂੰ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਹੈ। ਪ੍ਰਭੂ ਜੀ, ਜਿੱਦਾਂ ਤੁਹਾਡੇ ਵਚਨ 'ਚ ਲਿਖਿਆ ਮੇਰੇ ਪਿਆਰੇ ਪ੍ਰਭੂ ਜੀ, ਜਦ ਪੁਕਾਰੋ ਤੇ ਮੇਰੇ ਅੱਗੇ ਪ੍ਰਾਰਥਨਾ ਕਰੋ, ਮੈਂ ਤੁਹਾਡੀ ਪ੍ਰਾਰਥਨਾ ਨੂੰ ਸੁਣਾਂਗਾ। ਮੇਰੇ ਪਿਤਾ, ਅਸੀਂ ਮਿਲ ਕੇ ਪ੍ਰਾਰਥਨਾ ਕੀਤੀ, ਤੁਸੀਂ ਖੁਦਾਵੰਦ ਪ੍ਰਾਰਥਨਾ ਨੂੰ ਇਹਨਾਂ ਨੂੰ ਛੂਇਆ, ਇਹਨਾਂ ਦੀ ਪ੍ਰਾਰਥਨਾ ਨੂੰ ਸੁਣਿਆ। ਮੇਰੇ ਪਰਮੇਸ਼ਰ ਯਹੋਵਾ ਰਾਫਾ ਚੰਗਾ ਕਰਨ ਵਾਲੇ ਪਰਮੇਸ਼ਰ, ਤੁਸੀਂ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੀ ਪਿਤਾ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤਾਰੀਫ ਕਰਦੇ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ, ਆਮੀਨ। God bless you all.